ਮੋਹਾਲੀ ਜਿਲੇ੍ਹ ਦੇ ਪਿੰਡ ਮਾਣਕਪੁਰ ਸ਼ਰੀਫ ਵਿੱਚ ਕਲਯੁਗੀ ਸ਼ਰਮਨਾਕ ਵਿਆਹ ਸਾਹਮਣੇ ਆਇਆ ਹੈ, ਜਿੱਥੇ ਸਕੇ ਚਾਚੇ ਨੇ ਆਪਣੀ ਹੀ ਸਕੀ ਭਤੀਜੀ ਨਾਲ ਵਿਆਹ ਕਰਵਾ ਲਿਆ। ਇਹਨਾਂ ਦੋਨਾਂ ਦੇ ਆਹਮਣੋ ਸਾਹਮਣੇ ਘਰ ਹਨ। ਪਰਿਵਾਰ ਨੂੰ ਪਤਾ ਹੀ ਨਹੀਂ ਚੱਲਿਆ ਕਿਸ ਤਰ੍ਹਾਂ ਇਹਨਾਂ ਨੇ ਪਿਆਰ ਵਿੱਚ ਪੈ ਕੇ ਘਰੋਂ ਭੱਜ ਗਏ ਤੇ ਫਿਰ ਕਰਵਾ ਲਿਆ ਪ੍ਰੇਮ ਵਿਆਹ। ਇਸ ਬੁਰੀ ਘਟਨਾ ਨੂੰ ਲੈ ਕੇ ਪਿੰਡ ਦੀ ਪੰਚਾਇਤ ਨੇ ਮਤਾ ਪਾ ਦਿੱਤਾ ਤੇ ਸਹਿਮਤੀ ਨਾਲ ਫਰਮਾਨ ਵੀ ਜਾਰੀ ਕਰ ਦਿੱਤਾ। ਸਰਪੰਚ ਨੇ ਕਿਹਾ ਕਿ ਪਰਿਵਾਰਾਂ ਦਾ ਕੋਈ ਬਾਈਕਾਟ ਨਹੀਂ ਕੀਤਾ ਗਿਆ, ਸਿਰਫ ਮੁੰਡੇ ਕੁੜੀ ਦਾ ਬਾਈਕਾਟ ਕੀਤਾ ਗਿਆ ਹੈ। ਨਾ ਤਾਂ ਉਹ ਉਸ ਨਾਲ ਕੋਈ ਸਾਂਝ ਰੱਖੇਗਾ ਤੇ ਨਾ ਹੀ ਪਿੰਡ ਵਿੱਚ ਦਾਖਲ ਹੋਣ ਦਿੱਤਾ ਜਾਵੇਗਾ। ਰਿਸ਼ਤੇ ਤਾਰ-ਤਾਰ ਹੋਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਪਿੰਡ ਵਾਲਿਆਂ ਨੇ ਨਵੀਂ ਪੀੜ੍ਹੀ ਨੂੰ ਵੀ ਕਿਹਾ ਕਿ ਉਹ ਰਿਸ਼ਤੇ ਤਾਰ-ਤਾਰ ਨਾ ਕਰਨ, ਬਲਕਿ ਮਾਪਿਆਂ ਦਾ ਖਿਆਲ ਰੱਖਣ। ਦੱਸ ਦਈਏ ਕਿ ਮੋਹਾਲੀ ਜਿਲੇ੍ਹ ਦੇ ਪਿੰਡ ਮਾਣਕਪੁਰ ਸ਼ਰੀਫ ਵਿੱਚ ਇੱਕ ਕਲਯੁਗੀ ਚਾਚੇ ਨੇ ਆਪਣੀ ਸਕੀ ਭਤੀਜੀ ਨਾਲ ਪਹਿਲਾਂ ਪ੍ਰੇਮ ਸੰਬੰਧ ਬਣਾਏ, ਉਸ ਤੋਂ ਬਾਅਦ ਭੱਜ ਕੇ ਵਿਆਹ ਕਰਵਾ ਲਿਆ। ਇਸ ਖਬਰ ਤੋਂ ਬਾਅਦ ਸਾਰਾ ਪਿੰਡ ਨਾਮੋਸ਼ੀ ਦੀ ਮਾਰ ਝੱਲ ਰਿਹਾ ਹੈ। ਦੱਸ ਦਈਏ ਕਿ ਇਹਨਾਂ ਦਾ ਆਹਮਣੋ ਸਾਹਮਣੇ ਘਰ ਸੀ, ਸਕਾ ਚਾਚਾ ਲੱਗਦਾ ਹੈ। ਆਪਣੀ ਭਤੀਜੀ ਨੂੰ ਪਹਿਲਾਂ ਪ੍ਰੇਮ ਦੇ ਜਾਲ ਵਿੱਚ ਫਸਾਇਆ, ਉਸ ਤੋਂ ਬਾਅਦ ਘਰੋਂ ਭਜਾ ਕੇ ਇਸ ਨੇ ਵਿਆਹ ਕਰਵਾ ਲਿਆ। ਹੁਣ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਸਾਰਿਆਂ ਨੇ ਮਤਾ ਪਾ ਦਿੱਤਾ ਕਿ ਇਸ ਮੁੰਡੇ ਕੁੜੀ ਨਾਲ ਕੋਈ ਵੀ ਰੋਟੀ ਬੋਟੀ ਦੀ ਸਾਂਝ ਨਹੀਂ ਰੱਖੇਗਾ ਅਤੇ ਨਾ ਹੀ ਇਹ ਸ਼ਖਸ ਦੋਵੇਂ ਪਿੰਡ ਵਿੱਚ ਦਾਖਲ ਹੋ ਸਕਦੇ ਹਨ। ਸਰਪੰਚ ਨੇ ਸਿਆਣਪ ਭਰੇ ਫੈਸਲੇ ਨਾਲ ਇਹ ਵੀ ਕਿਹਾ ਕਿ ਪਰਿਵਾਰਾਂ ਦਾ ਕੋਈ ਦੋਸ਼ ਨਹੀਂ ਹੈ, ਇਸ ਕਰਕੇ ਪਰਿਵਾਰਾਂ ਦਾ ਕੋਈ ਵੀ ਬਾਈਕਾਟ ਨਹੀਂ ਕਰੇਗਾ। ਅਕਸਰ ਇਹ ਹੁੰਦਾ ਹੈ ਕਿ ਪਿੰਡ ਵਾਲੇ ਪਰਿਵਾਰਾਂ ਦਾ ਵੀ ਬਾਈਕਾਟ ਕਰ ਦਿੰਦੇ ਹਨ ਤੇ ਉਹਨਾਂ ਦੇ ਘਰਾਂ ਨੂੰ ਵੀ ਜਿੰਦਰੇ ਮਾਰ ਦਿੰਦੇ ਹਨ, ਪਰ ਇਸ ਪਿੰਡ ਦੇ ਵਿੱਚ ਮਾਣਕਪੁਰ ਸ਼ਰੀਫ ਦੇ ਵਿੱਚ ਇੱਦਾਂ ਨਹੀਂ ਹੋਇਆ। ਪਰਿਵਾਰਾਂ ਦਾ ਬਾਈਕਾਟ ਨਹੀਂ ਕੀਤਾ ਗਿਆ, ਬਲਕਿ ਉਸ ਕਲਯੁਗੀ ਚਾਚੇ ਤੇ ਭਤੀਜੀ ਦਾ ਬਾਈਕਾਟ ਕੀਤਾ ਗਿਆ, ਜਿਨ੍ਹਾਂ ਨੇ ਪ੍ਰੇਮ ਵਿਆਹ ਕਰਾ ਕੇ ਸਾਰੇ ਪਿੰਡ ਨੂੰ ਟੈਨਸ਼ਨ ਦੇ ਵਿੱਚ ਪਾ ਦਿੱਤਾ। ਜੇ ਪਿੰਡ ਦੇ ਲੋਕ ਡਰੇ ਹੋਏ ਨੇ ਕਿ ਉਹਨਾਂ ਦੇ ਮੁੰਡੇ ਕੁੜੀਆਂ ਵੀ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਨਾ ਦੇਣ। ਉਹਨਾਂ ਨੇ ਪਿੰਡ ਦੀਆਂ ਮੁੰਡੇ ਕੁੜੀਆਂ ਨੂੰ ਬੇਨਤੀ ਕੀਤੀ ਕਿ ਉਹ ਇਸ ਤਰ੍ਹਾਂ ਦੇ ਰਿਸ਼ਤੇ ਨਾ ਬਣਾਉਣ ਤਾਂ ਜੋ ਮਾਪਿਆਂ ਦਾ ਮੂੰਹ ਸਿਰ ਨੀਵਾਂ ਹੋ ਸਕੇ। ਮੋਹਾਲੀ ਜਿਲੇ੍ਹ ਦੇ ਪਿੰਡ ਮਾਣਕਪੁਰ ਸ਼ਰੀਫ ਦੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਲਯੁਗੀ ਸ਼ਰਮਨਾਕ ਵਿਆਹ ਸਾਹਮਣੇ ਆਇਆ, ਜਿੱਥੇ ਸਕੇ ਚਾਚੇ ਨੇ ਆਪਣੀ ਸਕੀ ਭਤੀਜੀ ਨਾਲ ਭੱਜ ਕੇ ਵਿਆਹ ਕਰਵਾ ਲਿਆ।
ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਾਣਕਪੁਰ ਸ਼ਰੀਫ।
ਇੱਕ ਦੱਸਿਆ ਜਾ ਰਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਮਤਾ ਪਿਆ ਗਿਆ ਜੀ, ਇੱਕ ਲਵ ਮੈਰਿਜ ਜਿਹੜੇ ਪਿੰਡ ਦੇ ਵਿੱਚ ਮੁੰਡਾ ਕੁੜੀ ਕਰਾਉਂਦੇ ਨੇ ਉਹਨਾਂ ਦੇ ਖਿਲਾਫ, ਤਾਂ ਇਹ ਕੀ ਹੈ ਮਾਮਲਾ ਜੀ?
ਇਹ ਮਾਮਲਾ ਇਹ ਹੈ ਜੀ, ਮਤਲਬ ਕਿ ਇੱਕੋ ਪਰਿਵਾਰ ਦੇ ਦੋਨੋਂ ਜੀ ਨੇ, ਮੰਨ ਲਓ ਇੱਕ ਪਿਓ ਧੀ ਦਾ ਰਿਸ਼ਤਾ ਹੈ, ਚਾਚੀ ਤੇ ਭਤੀਜੀ ਨੇ ਆਪਸ ਵਿੱਚ ਭੱਜ ਕੇ ਵਿਆਹ ਕਰਾ ਲਿਆ, ਇਸ ਕਰਕੇ ਹੀ ਮਤਲਬ ਇਹ ਮਤਾ ਪਾਇਆ ਗਿਆ ਹੈ। ਤੇ ਦੂਜੀ ਮਤਲਬ ਕਿ ਆਹਮੋ ਸਾਹਮਣੇ ਘਰ ਨੇ ਵੀ, ਤਾਂ ਕਿ ਕੋਈ ਇਹੋ ਜਿਹੀ ਅਣਖ ਦੀ ਖਾਤਰ ਕੋਈ ਕਾਨੂੰਨ ਆਪਣੇ ਹੱਥ ਵਿੱਚ ਨਾ ਲੈ ਲੇ ਜਾਂ ਮੁੰਡੇ ਵਾਲੇ ਜਾਂ ਕੁੜੀ ਵਾਲੇ, ਇਹਨੂੰ ਦੇਖਦੇ ਹੋਏ ਵੀ ਕੋਈ ਤਣਾਅਪੂਰਨ ਸਥਿਤੀ ਨਾ ਹੋਵੇ, ਇਹ ਮਤਾ ਪਾਇਆ ਗਿਆ।
ਇਹ ਪੂਰਾ ਪਿੰਡ ਸਹਿਮਤੀ ਦੇ ਨਾਲ ਜੀ?
ਹਾਂਜੀ ਹਾਂ, ਮਤਲਬ ਪੂਰਾ ਪਿੰਡ ਤੇ ਪਰਿਵਾਰ, ਬੱਚੇ ਦਾ ਪਰਿਵਾਰ ਦੋਨਾਂ ਦਾ, ਉਹਨਾਂ ਨੂੰ ਸਾਰਿਆਂ ਨੂੰ ਹੀ ਮਤਲਬ ਕਿ ਸਹਿਮਤੀ ਦੇ ਵਿੱਚ ਲੈ ਕੇ ਧਿਆਨ ਵਿੱਚ ਰੱਖਦੇ ਹੋਏ ਸਾਰੀਆਂ ਗੱਲਾਂ ਨੂੰ ਇਹ ਮਤਾ ਪਾਇਆ ਗਿਆ।
ਅੱਛਾ, ਇਸ ਦੇ ਨਾਲ ਪਿੰਡ ਦੀਆਂ ਬੀਬੀਆਂ ਹੋਰ ਜਿਹੜੇ ਸਾਰੇ ਸਹਿਮਤ ਨੇ?
ਹਾਂਜੀ ਹਾਂ ਹਾਂ ਹਾਂ।
ਅੱਛਾ, ਲੱਗਦਾ ਕਿ ਅੱਗੇ ਮਾਹੌਲ ਖਰਾਬ ਨਾ ਹੋਵੇ, ਉਸ ਮਾਹੌਲ ਨੂੰ ਠੀਕ ਰੱਖਣ ਵਾਸਤੇ ਇਸ ਤਰੀਕੇ ਦਾ ਮਤਾ ਪਾਉਣਾ ਪਿਆ?
ਹਾਂਜੀ ਹਾਂ, ਇਹ ਮਤਲਬ ਕਿ ਤੁਹਾਡੀ ਸਿਆਣੀ ਗੱਲ ਹੈ ਤੇ ਸੁਭਾਵਿਕ ਤੌਰ ਤੇ ਹੀ ਮਤਲਬ ਇਹਨਾਂ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਹੀ ਆਪਾਂ ਇਹ ਮਤਾ ਪਾਇਆ ਗਿਆ, ਤਾਂ ਕਿ ਜੇ ਕੋਈ ਕੱਲ੍ਹ ਨੂੰ ਇਹੋ ਜਿਹੀ ਗੱਲ ਕਰਦਾ ਜਾਂ ਸੋਚਦਾ ਵੀ ਹੈ ਤਾਂ ਉਹ ਜਿਹੜੀ ਆਪਾਂ ਨੇ ਕਾਰਵਾਈ ਕੀਤੀ ਹੈ ਇਹਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਕਦਮ ਆਪਣਾ ਪਿੱਛੇ ਹਟਾਵੇ।
ਫਿਰ ਉਹ ਜਿਹੜੇ ਜਿਨ੍ਹਾਂ ਦੇ ਖਿਲਾਫ ਤੁਸੀਂ ਮਤਾ ਪਾਇਆ ਕਿ ਲਵ ਮੈਰਿਜ ਕਰਾਉਣ ਵਾਲੇ ਮੁੰਡੇ ਕੁੜੀ ਕਰਾਉਂਦਾ ਹੈ, ਤਾਂ ਉਹਨਾਂ ਦਾ ਪਿੰਡ ਦੇ ਵਿੱਚ ਬਾਈਕਾਟ ਹੋਵੇਗਾ, ਨਹੀਂ ਵੜਨ ਦਿੱਤਾ ਜਾਵੇਗਾ ਉਹਨਾਂ ਨੂੰ?
ਹਾਂਜੀ, ਸੁਭਾਵਿਕ ਜੀ ਗੱਲ ਹੈ, ਬਾਈਕਾਟ ਤਾਂ ਕੀਤਾ ਹੀ ਜਾਵੇਗਾ ਉਹਨਾਂ ਦਾ। ਉਹਨਾਂ ਨੂੰ ਪਿੰਡ ਵਿੱਚ ਆਲਮੋਸਟ ਜਦੋਂ ਭੱਜ ਕੇ ਚਲੇ ਹੀ ਗਏ ਆ ਬਿਨਾਂ ਮਨਜ਼ੂਰੀ ਤੋਂ, ਕੋਈ ਸਾਂਝ ਨਹੀਂ ਰੱਖੀ ਜਾਵੇਗੀ ਉਹਨਾਂ ਨਾਲ ਜੀ।
ਰੋਟੀ ਰੋਟੀ ਸਾਂਝ ਕੋਈ ਨਹੀਂ ਹੋਏਗੀ? ਤੇ ਪਰਿਵਾਰ ਹੈ ਜਿਹੜੀ ਜਿਨ੍ਹਾਂ ਦੇ ਮੁੰਡਾ
ਜਿਹੜੇ ਪਰਿਵਾਰ ਨੇ, ਮੰਨ ਲਓ ਹੁਣ ਤੁਸੀਂ ਕੁਐਸਚਨ ਵਧੀਆ ਕੀਤਾ, ਦੋਨੋਂ ਪਰਿਵਾਰ ਮਤਲਬ ਕਿ ਪਿੰਡ ਵਿੱਚ ਉਹਨਾਂ ਨਾਲ ਮਿਲਿਆ ਵਰਤਿਆ ਜਾਏ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਕਿਸੇ ਦਾ ਦੋਸ਼ ਪਰਿਵਾਰ ਨੂੰ ਨਹੀਂ ਦੇ ਸਕਦੇ ਨਾ।
ਹਾਂਜੀ ਹਾਂਜੀ
ਇਹ ਘਟਨਾ ਇਦਾਂ ਦੀਆਂ ਨਿੰਦਣਯੋਗ ਹੈ, ਕਿਸੇ ਵੀ ਨਾਲ ਹੋ ਸਕਦੀ ਹੈ। ਤਾਂ ਇਹ ਦੇਖਦੇ ਹੋਏ ਤਾਂ ਆਪਾਂ ਪਰਿਵਾਰ ਚਲੋ ਦੋਨੋਂ ਪਿੰਡ ਵਿੱਚ ਮਤਲਬ ਕਿ ਰਹਿ ਸਕਦੇ ਆ ਉਹਨਾਂ ਦਾ।
ਮਤਲਬ ਕਿ ਪਰਿਵਾਰਾਂ ਦਾ ਬਾਈਕਾਟ ਨਹੀਂ ਹੈ, ਉਹਨਾਂ ਦਾ ਮੁੰਡੇ ਕੁੜੀ ਦਾ ਬਾਈਕਾਟ।
ਹਾਂਜੀ, ਮੁੰਡੇ ਕੁੜੀ ਦਾ ਬਾਈਕਾਟ ਕਰਦੇ ਹਾਂ ਜੀ ਆਪਾਂ।
ਕੀ ਨਾਮ ਹੈ ਜੀ?
ਮਾਨ ਸਿੰਘ ਹੈ ਜੀ।
ਮਾਨ ਸਿੰਘ, ਕਿਹੜਾ ਪਿੰਡ ਹੈ?
ਮਾਣਕਪੁਰ ਸ਼ਰੀਫ ਸੇ।
ਅੱਛਾ, ਜਿਹੜਾ ਮਤਾ ਪਾਇਆ ਜੀ ਉਹਦੇ ਵਾਸਤੇ ਪਿੰਡ ਪੂਰਾ ਸਹਿਮਤ ਹੈ ਤੁਹਾਡਾ?
ਬਿਲਕੁਲ ਜੀ, ਬਿਲਕੁਲ, ਸਾਰਾ ਪਿੰਡ ਨਾਲ ਹੈ ਜੀ।
ਇਹ ਕਿਉਂ ਪਾਉਣਾ ਪਿਆ ਮਤਾ, ਕਾਰਨ ਕੀ ਬਣਿਆ?
ਇਹ ਕਾਰਨ ਦੇਖੋ ਜੀ, ਹੁਣ ਇੱਕ ਚਾਚੀ ਭਤੀਜੀ ਦਾ ਰਿਸ਼ਤਾ ਏ, ਉਹਨਾਂ ਨੇ ਆਪਸ 'ਚ ਮੈਰਿਜ ਕਰਾ ਲਈ, ਆਹਮੋ ਸਾਹਮਣੇ ਦੋਨਾਂ ਦੇ ਘਰ ਹੈ। ਇਹਦੇ ਨਾਲ ਜਿਹੜਾ ਸਮਾਜ ਦਾ, ਪਿੰਡ ਦਾ, ਸਾਰੇ ਦਾ ਮਾਹੌਲ ਹੈ ਜਿਹੜਾ ਉਹ ਖਰਾਬ ਹੋ ਰਿਹਾ। ਹੁਣ ਅੱਜ ਇਹਨਾਂ ਨੇ ਕਰਿਆ, ਕੱਲ੍ਹ ਕੋਈ ਹੋਰ ਕਰੂਗਾ। ਉਹਨੂੰ ਦੇਖਦੇ ਹੋਏ ਮਤਾ ਪਾਇਆ ਗਿਆ ਵੀ ਇਹੋ ਜਿਹੇ ਜਿਹੜੇ ਇਹੋ ਜਿਹੇ ਇਨਸਾਨ ਹੈ ਉਹ ਸਮਾਜ ਤੋਂ ਦੂਰੇ ਰਹੇ, ਪਿੰਡ ਤੋਂ ਦੂਰੇ ਰਹੇ, ਵੀ ਪਿੰਡ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋਵੇ।
ਇਹਦੇ ਨਾਲ ਪੂਰਾ ਪਿੰਡ ਸਹਿਮਤ ਹੈ?
ਬਿਲਕੁਲ ਜੀ।
ਇਹ ਉਹਨਾਂ ਮਤਲਬ ਕਿ ਬਾਈਕਾਟ ਕਰਤਾ ਤੁਸੀਂ ਉਹਨਾਂ ਨਾਲ, ਕੋਈ ਸਾਂਝ ਨਹੀਂ ਰੱਖਣੀ?
ਨਾ, ਕੋਈ ਸਾਂਝ ਨਹੀਂ ਜੀ।
ਪੂਰੇ ਪਿੰਡ ਨੇ?
ਪੂਰੇ ਪਿੰਡ ਨੇ ਜੀ।
ਨਾ ਵੜਨ ਦੇਣਾ ਕਦੇ?
ਨਹੀਂ ਜੀ, ਬਿਲਕੁਲ ਜੀ।
ਤੇ ਹੋਰ ਜਿਹੜੇ ਮੁੰਡੇ ਕੁੜੀ ਤੁਹਾਡੇ ਪਿੰਡ ਦੇ ਕੋਈ ਹੋਰ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਲਾਕੇ ਦੇ ਲੋਕਾਂ ਨੂੰ?
ਉਹਨਾਂ ਨੂੰ ਇਹੀ ਅਪੀਲ ਹੈ ਵੀ ਦੇਖੋ, ਇਹੋ ਜਿਹੀਆਂ ਘਟਨਾਵਾਂ ਤੋਂ ਜਿਹੜਾ ਬਚੋ, ਆਪਣੇ ਪਰਿਵਾਰ ਨੂੰ, ਆਪਣੇ ਮਾਂ ਪਿਓ ਨੂੰ ਸਮਝੋ, ਉਹਨਾਂ ਦੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ, ਮਤਲਬ ਵੱਡੇ ਕੀਤਾ ਹੈ ਨਾ, ਇੱਥੇ ਤੱਕ ਪਹੁੰਚਾਇਆ, ਪੜ੍ਹਾਇਆ ਲਿਖਾਇਆ, ਘੱਟੋ ਘੱਟ ਉਹਨਾਂ ਦੇ ਰਿਸ਼ਤਿਆਂ ਦੀ, ਉਹਨਾਂ ਰਿਸ਼ਤਿਆਂ ਦੀ ਤਾਂ ਸ਼ਰਮ ਕਰੋ ਤੇ ਸਮਾਜ ਨੂੰ ਇੱਕ ਚੰਗੀ ਸੇਧ ਦਿਓ, ਇਹੀਆਂ ਜਿਹੀਆਂ ਬੁਰਾਈਆਂ ਨਾ ਦਿਓ ਜਿਹੜੀਆਂ ਕੱਲ੍ਹ ਨੂੰ ਭੁਗਤਣੀਆਂ ਔਖੀਆਂ ਹੋ ਜਾਵੇ।